ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ ਫੇਸਬੁੱਕ ਪੇਜ, YouTube channel ਤੇ ਇੰਸਟਾਗ੍ਰਾਮ ਪੇਜ ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਸ਼ਾਰਟ ਵੀਡੀਓ ਲੈ ਕੇ ਆਏ ਹਾਂ। ਵੱਡੀ ਵੀਡੀਓ ਦੇਖਣ ਵਾਸਤੇ ਆਪਣਾ YouTube channel AMRIT DAIRY FARM ਨੂੰ ਸਬਸਕ੍ਰਾਈਬ ਕਰ ਲਓ। ਤੇ ਕਰਨ, ਕੀ ਹਾਲ ਆ?
ਵਧੀਆ ਬਈ ਵਧੀਆ।
ਅੱਜ ਤੁਹਾਡੇ ਵਾਸਤੇ ਕਰਨ ਲੈ ਕੇ ਆਇਆ ਦੋ ਕੱਟੀਆਂ ਇੱਕ ਗਾਂ ਤੋਕੜ ਗੱਬਣ।
ਇੱਕ ਗਾਂ ਤੋਕੜ ਗੱਬਣ, ਕੱਟੀਆਂ ਆਈਆਂ ਅਸਲੇ ਦੇਖੀ ਲੈ।
ਤੇ ਕੱਟੀਆਂ ਦੇਖੋ ਤੁਸੀਂ, ਸਿੰਗਾਂ ਸੁੰਗਾਂ ਦੀਆਂ ਪੂਰੀਆਂ ਵਧੀਆ ਨੇ ਐਨ ਜਮਾ। ਦੋ ਕੱਟੀਆਂ। ਕਰਨ, ਇੱਕ ਕੱਟੀ ਕਿੰਨੇ ਚਿਰ ਦੀ ਆ?
ਇੱਕ ਦੋ ਸਾਲ ਦੀ, ਇੱਕ ਡੇਢ ਸਾਲ ਦੀ।
ਦੋ ਸਾਲ ਦੀ ਆ ਕੱਟੀ, ਡੇਢ ਸਾਲ ਦੀ ਆ ਕੱਟੀ।
ਐਮ ਐਮ ਉਨੱਤੀ ਦੇ ਸੀਮਨ ਦੀਆਂ ਦੋਨੇ।
ਐਮ ਉਨੱਤੀ ਦੇ ਸੀਮਨ ਆ। ਕੱਟੀ ਪਿਓਰ ਬਲੈਕ ਆ ਜਮਾ, ਸਾਰੇ ਪਿੰਡੇ ਦੀ ਸਾਫ ਆ।
ਆ ਦੱਸ ਦੇ ਨਾ।
ਬਸ ਆ ਜਿਹਦੇ ਘਰੋਂ ਲਿਆਂਦੀ ਆ, ਉਹਨਾਂ ਦੀ ਦੂਜੀ ਮੱਝ ਸੀਗੀ, ਉਹ ਬਾਲ ਖਾਂਦੀ ਸੀ, ਠੀਕ ਹੈ, ਉਹਦੇ ਕਰਕੇ ਹੋਈ ਹੋਈ ਆ।
ਹਾਂ, ਆ ਥੱਲੋਂ ਵਿਖਾਈ, ਦੇਖੀ ਲੈ ਲੈ।
ਝੋਲੀ ਝਾਲੀ ਦੇਖੋ ਤੁਸੀਂ ਪੂਰੀ ਵਧੀਆ ਕੱਟੀ ਦੀ। ਤੇ ਦੂਜੀ ਕੱਟੀ ਆ ਹੈਗੀ,
ਅਰੇ ਤੇਰੇ ਕੋਈ ਅੰਤ ਹੀ ਨਹੀਂ, ਮਾਂ ਦਾ ਕੱਦ ਡਾਕਟਰ ਪੂਰਾ ਫੁੱਲ ਵੱਡਾ ਹੀ ਸੀਗਾ, ਐਂ ਕੋਈ ਕਹਿ ਨਹੀਂ ਸਕਦਾ।
ਠੀਕ ਹੈ। ਤੇ ਆ ਗਾਂ
ਆ ਦਸ ਲੀਟਰ ਦੁੱਧ ਆ, ਪੰਜ ਮਹੀਨਿਆਂ ਦੀ ਗੱਭਣਾ, ਪਚਵੰਜਾ ਹਜ਼ਾਰ ਰੁਪਇਆ ਡਾਕਟਰ ਦਾ ਮੁੱਲ ਆ ਅੱਜ।
ਲਓ ਜੀ, ਚੈੱਕ ਕਰਾ ਸਕਦਾ, ਗੱਭਣ ਪਾਸ ਚੈੱਕ ਕਰਕੇ ਇੱਥੋਂ ਲੈ ਕੇ ਜਾਵੇ।
ਹਾਂ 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 ਹਾਂ, ਚੈੱਕ ਕਰਾ ਕੇ ਗੇਟੋਂ ਬਾਹਰ।
ਪਚਵੰਜਾ ਹਜ਼ਾਰ ਰੁਪਏ ਇਹਦਾ। ਤੇ ਕੱਟੀ ਦਾ ਮੁੱਲ,
ਇਹਦਾ ਮੁੱਲ ਡਾਕਟਰ ਚੌਵੀ ਹਜ਼ਾਰ ਰੁਪਇਆ, ਸਾਢੇ ਸਤਾਰਾਂ ਹਜ਼ਾਰ ਰੁਪਇਆ।
ਇਹਦਾ ਮੁੱਲ
ਚੈਨਲ ਨੂੰ ਸਬਸਕ੍ਰਾਈਬ ਕਰਕੇ ਆਏ, ਫੋਲੋ ਕਰਕੇ ਆਏ।
ਸਾਢੇ ਸਤਾਰਾਂ ਹਜ਼ਾਰ ਦੀ ਲੈ ਜਿਓ।
ਹਾਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਕਿੱਥੇ ਆਉਣਾ ਪਊਗਾ? ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।